ਕਿਵੇਂ ਆ ਚਾਚਾ?
ਠੀਕ ਐ।
ਲੈ ਚਾਹ ਲਿਆ ਜੀ, ਦਿਨ ਲੇਟ ਹੋ ਗਏ ਕਿਰਾਂ।
ਆ ਪਈ ਪੀਲਾ ਕੋਲੀ।
ਮੰਗਾਈ ਬੈਠਾਂਗਾ।
ਹੋਰ ਪਤੰਦਰਾ, ਗਿਆਰਾਂ ਵਜੇ ਤੇ।
ਕੋਈ ਨਾ ਚਾਚਾ, ਮੈਨੂੰ ਰੀਪਰ ਕਹਿੰਦੇ ਆ। ਤੂੰ ਐਂ ਦੱਸ ਵੀ ਥਾਂ ਕਿੰਨਾ ਵੱਢਣ ਵਾਲਾ ਬਣਦਾ, ਦੇਖੀਏ ਇੱਕ ਮਿੰਟ ਸਰੀਰ ਬੰਨ ਲੈਣ ਦੇ।
ਏਡੇ ਏਡੇ ਕੈਪਸੂਲ ਓਏ।
ਇਹ ਚਾਚਾ ਇੱਕ ਕਨਾਲ ਦਾ ਇੱਕ ਹੈ। ਕਿੰਨਾ ਥਾਂ ਆਪਣੇ ਕੋਲੇ?
ਦਸ ਕਨਾਲਾ ਵੜ ਦੇਗਾ?
ਲੈ ਚਾਚਾ, ਗੱਲ ਹੀ ਕੋਈ ਨਹੀਂ।
ਓਏ, ਏਡੇ ਏਡੇ ਕੈਪਸੂਲ ਲਈ ਜਾਨਾ।
ਚੱਲ ਚਾਚਾ, ਦੱਸ ਕਿਹੜੇ ਖੇਤ ਜਾਣਾ, ਦੱਸ।
ਨਹੀਂ ਚ ਵਗ ਜਾ। ਮੇਰਾ ਸਾਲਾ ਆ ਪਿਆ ਡਿੱਗਿਆ, ਖੇਤ ਵੀ ਨਹੀਂ ਪਹੁੰਚਿਆ। ਡਾਕਟਰ ਸਾਹਿਬ, ਸਾਡੇ ਨਹੀਂ ਵਾਲੇ ਖੇਤ ਆਇਓ ਛੇਤੀ ਛੇਤੀ, ਬਿੱਲੂ ਨੂੰ ਦੌਰਾ ਪੈ ਗਿਆ। ਕਿਵੇਂ ਭਰੀ ਜਾਣਾ ਡਾਕਟਰ?
ਉਹ ਮੈਂ ਰੋਜ਼ ਹੀ ਹੱਲ ਕਰਦਾ, ਇਹ ਹੱਲ ਹੁੰਦਾ ਇਹਦਾ।
ਟੇਢਾ ਕਰ ਲੈ ਟੇਢਾ।
ਇਹਦਾ ਅੱਛਾ।
ਹੁਣ ਆਜੂ ਹੋਸ਼ ਚ। ਕਿਉਂ?
ਕੀ ਹੋ ਗਿਆ ਚਾਚਾ?
ਦੌਰਾ ਪੈ ਗਿਆ ਸੀ।
ਹਾਂ।
ਤੈਨੂੰ ਚਾਚਾ? ਓ ਜਾ ਓ ਚਾਚਾ, ਮੇਰਾ ਤਾਂ ਨਸ਼ੇ ਹੀ ਲਾ ਤਾਂ ਫੜ ਜਾ ਕੇ ਪੰਜ ਹੋਰ ਮਾਰ ਦਿੰਦੇ।
ਓਏ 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 ਓਏ।